ਹਾਂਜੀ ਪਿਆਰੇ ਦੋਸਤੋ, ਮੈਂ ਤੁਹਾਡਾ ਆਪਣਾ ਬਲਜਿੰਦਰ ਸੰਗੀਲਾ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਤੇ ਆਦਾਬ। ਤਾਂ ਅੱਜ ਮੈਂ ਬਿਲਕੁਲ ਇੱਕ ਨਵੀਂ ਗੱਲਬਾਤ ਲੈ ਕੇ ਤੁਹਾਡੇ ਰੂਬਰੂ ਹਾਂ। ਪੰਜਾਬ ਦੇ ਇੱਕ ਨਾਮੀ ਗਾਇਕ ਜਨਾਬ ਅਮਰ ਸਿੰਘ ਚਮਕੀਲਾ ਅਤੇ ਬੀਬਾ ਅਮਰਜੋਤ ਦੀ ਜੋੜੀ ਨੂੰ ਕੌਣ ਨਹੀਂ ਜਾਣਦਾ ਤੇ ਉਹਨਾਂ ਬਾਰੇ ਕੌਣ ਨਹੀਂ ਜਾਣਨਾ ਚਾਹੇਗਾ। ਤਾਂ ਹਰ ਵਿਅਕਤੀ ਨੇ, ਹਰ ਫਿਲਮਕਾਰ ਨੇ, ਸੋਸ਼ਲ ਮੀਡੀਆ 'ਤੇ ਕੰਮ ਕਰਦੇ ਹਰ ਬੰਦੇ ਨੇ ਉਹਨਾਂ ਦੀ ਜਾਣਕਾਰੀ ਵੱਧ ਤੋਂ ਵੱਧ ਦੇਣ ਦੀ ਕੋਸ਼ਿਸ਼ ਕੀਤੀ ਆ। ਤਾਂ ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਮੁਬਾਰਕ ਵੀ ਹੈ ਅਤੇ ਸਲਾਮ ਵੀ ਹੈ। ਉਹ ਗੱਲ ਵੱਖਰੀ ਹੈ ਕਿ ਵੀ ਉਹ ਜਾਣਕਾਰੀ ਕਿੰਨੀ ਕੁ ਸੱਚੀ ਹੈ ਅਤੇ ਕਿੰਨੀ ਕੁ ਮਨ ਘੜਤ ਹੈ। ਅਮਰ ਸਿੰਘ ਚਮਕੀਲਾ ਜੀ ਇੱਕ ਐਸੀ ਸ਼ਖਸੀਅਤ ਨੇ, ਪੰਜਾਬ ਹੀ ਨਹੀਂ ਵਿਸ਼ਵ ਦੀ, ਉਹ ਇੱਕ ਐਸੀ ਗਾਇਕ ਪਰਸਨੈਲਿਟੀ ਨੇ, ਗੀਤਕਾਰ ਪਰਸਨੈਲਿਟੀ ਨੇ, ਜਿਨ੍ਹਾਂ ਦੇ ਉੱਤੇ ਇੱਕ ਨਹੀਂ, ਦੋ ਨਹੀਂ, ਤਿੰਨ ਫਿਲਮਾਂ ਬਣ ਚੁੱਕੀਆਂ ਨੇ। ਬਿਨਾਂ ਸ਼ੱਕ ਜਿਹੜੀ ਤੀਸਰੀ ਫਿਲਮ ਹੈਗੀ ਆ, ਉਹਨਾਂ ਨੇ ਉਹਨਾਂ ਦਾ ਨਾਂ ਨਹੀਂ ਰੱਖਿਆ, ਪਰ ਦਰਸ਼ਕ ਸਮਝ ਗਿਆ ਕਿ ਇਹ ਫਿਲਮ ਉਹਨਾਂ ਦੀ ਜ਼ਿੰਦਗੀ 'ਤੇ ਆਧਾਰਿਤ ਹੈ। ਤਾਂ ਇੱਕ ਫਿਲਮ ਜੋ ਹਾਲੀਵੁੱਡ ਨੂੰ ਟੱਕਰ ਦੇਣ ਦੇ ਲਈ ਉਹਨਾਂ ਨੇ ਬਣਾਈ, ਬਾਲੀਵੁੱਡ ਦੇ ਬਹੁਤ ਵੱਡੇ ਫਿਲਮਕਾਰ ਨੇ ਇਮਤਿਆਜ਼ ਅਲੀ, ਉਹਨਾਂ ਨੇ ਬਣਾਈ। ਤਾਂ ਇੱਕ ਪੰਜਾਬ ਦੇ ਜਿਹੜੇ ਬਿਲਕੁਲ ਨਵੇਂ ਮੁੰਡੇ ਆ, ਉਹਨਾਂ ਨੇ ਉਹ ਫਿਲਮ ਬਣਾਈ ਹੈ ਉਹਨਾਂ ਦੀ ਜ਼ਿੰਦਗੀ ਦੇ ਆਧਾਰਿਤ। ਉਹਨਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਨੇ, ਕੁਛ ਕਾਲਪਨਿਕ ਨੇ, ਕੁਛ ਮਨ ਘੜਤ ਨੇ। ਕਿਉਂ? ਕਿਉਂਕਿ ਉਹ ਕੋਈ ਵੀ ਬੰਦਾ ਉਹਨਾਂ ਦੇ ਬਾਰੇ ਬਹੁਤੀ ਜਾਣਕਾਰੀ ਰੱਖਦਾ ਹੀ ਨਹੀਂ ਸੀਗਾ। ਉਹਨਾਂ ਨੂੰ ਕੰਮ ਕਰਨ ਵਾਲੇ ਲੋਕਾਂ ਨੂੰ ਇੰਨੀ ਜਾਣਕਾਰੀ ਨਹੀਂ ਸੀ। ਬਹੁਤ ਸਾਰੀਆਂ ਘਟਨਾਵਾਂ ਐਸੀਆਂ ਨੇ ਜਿਨ੍ਹਾਂ ਬਾਰੇ ਮੈਂ ਚੰਗੀ ਤਰ੍ਹਾਂ ਜਾਣਦਾ, ਕਿਉਂਕਿ ਮੈਂ ਉਹ ਨਾਲ ਰਹਿ ਕੇ ਵੇਖੀਆਂ ਹੋਈਆਂ ਨੇ। ਤਾਂ ਉਹ ਫਿਲਮ ਦੇ ਵਿੱਚ ਜਿਵੇਂ ਉਹਨਾਂ ਨੇ ਦਿਖਾਈਆਂ ਗਈਆਂ ਨੇ, ਉਹ ਬਿਲਕੁਲ ਮਨ ਘੜਤ ਨੇ। ਤਾਂ ਉਹਨਾਂ ਘਟਨਾਵਾਂ ਨੂੰ ਮੈਂ ਕੋਸ਼ਿਸ਼ ਕਰਾਂਗਾ ਕਿ ਵੀ ਜੋ ਕੁਛ ਮੈਂ ਅੱਖੀਂ ਵੇਖਿਆ, ਜੋ ਮੇਰੇ ਸਾਹਮਣੇ ਹੋਇਆ, ਉਹ ਘਟਨਾਵਾਂ ਜਿਹੜੀਆਂ ਚੰਦ ਘਟਨਾਵਾਂ ਨੇ, ਸਾਰਾ ਤਾਂ ਕੁਛ ਮੈਂ ਵੀ ਨਹੀਂ ਵੇਖਿਆ, ਕਿਉਂਕਿ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਵਾਪਰਿਆ। ਮੈਂ ਕੁਝ ਸਮਾਂ ਉਹਨਾਂ ਦੇ ਨਾਲ ਰਿਹਾ, ਤਾਂ ਸਿਰਫ ਓਨਾ ਸਮਾਂ ਜੋ ਹੈ ਉਹ ਮੈਂ ਤੁਹਾਡੇ ਨਾਲ ਸਾਂਝਾ ਕਰਾਂਗਾ। ਬਸ ਤੁਸੀਂ ਉਸ ਗੱਲ ਨੂੰ ਜਾਣਨ ਦੇ ਲਈ ਛੋਟਾ ਜਿਹਾ ਕੰਮ ਕਰਨਾ ਹੈ ਕਿ ਵੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਉਹ ਲੜੀਵਾਰ ਜਿਹੜੇ ਆ ਉਹ ਘਟਨਾਵਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂ। ਉਹਨਾਂ ਘਟਨਾਵਾਂ ਦੇ ਵਿੱਚ ਖਾਸ ਤੌਰ 'ਤੇ ਜਿਹੜਾ ਜ਼ਿਕਰ ਆਏਗਾ, ਉਹ ਐਸੀਆਂ ਘਟਨਾਵਾਂ ਨੇ ਜਿਹੜੀਆਂ ਤੁਸੀਂ ਉਹਨਾਂ ਫਿਲਮਾਂ ਦੇ ਵਿੱਚ ਬੜੇ ਹੋਰ ਢੰਗ ਨਾਲ ਉਹਨਾਂ ਨੇ ਪੇਸ਼ ਕੀਤੀਆਂ ਨੇ। ਅਤੇ ਜਿਹੜੇ ਉਹਨਾਂ ਦੇ ਬਾਰੇ ਕਿਤਾਬ ਲਿਖੀ ਗਈ ਹੈਗੀ ਹੈ, ਇੱਕ ਸ਼ਹੀਦ ਨਾਂ ਦੀ ਕਿਤਾਬ ਆਈ ਸੀ, ਮੈਂ ਪੜ੍ਹੀ ਨਹੀਂ ਹੈ, ਮੈਨੂੰ ਵੀ ਕਿਸੇ ਨੇ ਥੋੜ੍ਹਾ ਜਿਹਾ ਬਸ ਉਹ ਜਿੰਨਾ ਕੁ ਪਾਰਟ ਦੇ ਵਿੱਚ ਮੈਂ ਹੈਗਾ ਸੀਗਾ ਉਹ ਓਨੀ ਕੁ ਭੇਜੀ। ਤਾਂ ਉਹਨਾਂ ਦੇ ਵਿੱਚ ਵੀ ਜਿਹੜੇ ਮੇਰੀ ਇੱਕ ਥੋੜ੍ਹੀ ਜਿਹੀ ਗੱਲ ਨੂੰ ਵੀ ਉਹਨਾਂ ਨੇ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈਗਾ। ਤਾਂ ਮੈਂ ਇਹ ਸਮਝ ਗਿਆ ਸੀਗਾ ਕਿ ਵੀ ਇਹਨੂੰ ਪੜ੍ਹਨ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਇਹਦੇ ਵਿੱਚ ਵੀ ਉਹਨਾਂ ਨੇ ਉਹ ਝੂਠ ਹੀ ਲਿਖਿਆ ਹੋਏਗਾ। ਕਿਉਂਕਿ ਜੇਕਰ ਮੈਂ ਜਿਉਂਦਾ ਜਾਗਦਾ ਬੈਠਾ, ਜੇਕਰ ਮੇਰੇ ਨਾਲ ਸੰਬੰਧਿਤ ਘਟਨਾ ਨੂੰ ਵੀ ਉਹਨਾਂ ਨੇ ਇਸ ਤਰ੍ਹਾਂ ਦਾ ਲਿਖਿਆ ਹੋਇਆ, ਤਾਂ ਬਾਕੀ ਦੇ ਵਿੱਚ ਕੀ ਸੱਚ ਹੋਏਗਾ। ਤਾਂ ਜਿੰਨਾ ਕੁ ਮੈਂ ਜਾਣਦਾ, ਮੈਂ ਉਸ ਫਿਲਮ ਦੇ ਮੁਤਾਬਕ ਜੋ ਉਹਨਾਂ ਦੇ ਵਿੱਚ ਮੈਂ ਦੇਖਿਆ, ਤਾਂ ਉਹ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗਾ। ਉਹਨਾਂ ਦੀਆਂ ਰਿਕਾਰਡਿੰਗ ਦੇ ਮੁਤਲਕ, ਉਹਨਾਂ ਦੇ ਨਾਲ ਕਿਹੜੇ ਕਿਹੜੇ ਸੰਗੀਤਕਾਰਾਂ ਨੇ ਕੰਮ ਕੀਤਾ ਹੈਗਾ, ਕਿਵੇਂ ਕਿਵੇਂ ਉਹਨਾਂ ਦੀਆਂ, ਜਿਵੇਂ ਖਾਸ ਤੌਰ 'ਤੇ ਜਿਹੜੀ ਉਹਨਾਂ ਦੀ ਪਹਿਲੀ ਰਿਕਾਰਡਿੰਗ ਜੋ ਬੀਬਾ ਅਮਰਜੋਤ ਦੇ ਨਾਲ ਹੋਈ ਸੀ, ਕਿੱਥੇ ਹੋਈ, ਕਿਵੇਂ ਹੋਈ, ਕੀ ਗੱਲਬਾਤ ਉਹਦੇ ਵਿੱਚ, ਕਿਸ ਤਰ੍ਹਾਂ ਗੀਤਾਂ ਦਾ ਕੀ ਚੋਣ ਹੋਈ, ਤਾਂ ਉਹ ਤੁਹਾਡੇ ਨਾਲ ਮੈਂ ਸਾਰੀ ਸਾਂਝੀ ਕਰਨੀ ਹੈਗੀ ਆ। ਜਿਹੜੇ ਉਹਨਾਂ ਦੇ ਪ੍ਰੋਗਰਾਮ ਕੈਂਸਲ ਹੋਣ ਦਾ ਜ਼ਿਕਰ ਉਹਨਾਂ ਨੇ ਕੀਤਾ ਹੋਇਆ, ਉਹ ਕਿਵੇਂ ਕੈਂਸਲ ਹੋਏ ਆ, ਕਿਹੜੇ ਕਿੰਨੇ ਪ੍ਰੋਗਰਾਮ ਕੈਂਸਲ ਹੋਏ ਸੀ, ਤਾਂ ਉਹ ਮੈਂ ਤੁਹਾਨੂੰ ਬਕਾਇਦਾ ਪਿੰਡ ਦਾ ਨਾਮ ਵੀ ਦੱਸਾਂਗਾ ਕਿ ਕਿਹੜੇ ਪਿੰਡ ਦਾ ਪ੍ਰੋਗਰਾਮ ਕੈਂਸਲ ਕੀਤਾ ਗਿਆ ਸੀਗਾ। ਤਾਂ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਇਸ ਤਰ੍ਹਾਂ ਦੀ ਜਾਣਕਾਰੀ ਲੈਣੀ ਚਾਹੁੰਦੇ ਹੋ, ਸੁਣਨੀ ਚਾਹੁੰਦੇ ਹੋ, ਵੇਖਣੀ ਚਾਹੁੰਦੇ ਹੋ, ਤਾਂ ਤੁਸੀਂ ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਮੈਂ ਲੜੀਵਾਰ, ਮੈਂ ਜ਼ਿਆਦਾ ਤਾਂ ਨਹੀਂ ਉਹਦੇ ਬਾਰੇ ਗੱਲ ਕਰ ਪਾਵਾਂਗਾ, ਕਿਉਂਕਿ ਜਿਸ ਤਰ੍ਹਾਂ ਮੈਂ ਦੇਖ ਰਿਹਾ ਕਿ ਬਹੁਤ ਸਾਰੇ ਜਿਹੜੇ ਮੇਰੇ ਦੋਸਤ ਨੇ ਉਹ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੇ ਬਾਰੇ ਅਲੱਗ-ਅਲੱਗ ਗੱਲਾਂ ਜਿਹੜੀਆਂ ਨੇ, ਉਹਨਾਂ ਦੇ ਗੀਤਾਂ ਬਾਰੇ ਹੋਰ ਉਹ ਸਾਰਾ ਕੁਛ ਕਰ ਕਰਕੇ ਪਾ ਰਹੇ ਆ, ਤਾਂ ਚੰਗਾ ਵੀ ਲੱਗਦਾ ਹੈਗਾ। ਪਰ ਜਦੋਂ ਕਿਤੇ ਕੋਈ ਨਾ ਕੋਈ ਗੱਲ ਸਿਰਫ ਇਸ ਲਈ ਪਾਈ ਜਾਂਦੀ ਹੈ ਕਿ ਵੀ ਬਸ ਵਿਊ ਵਧਾ ਲਓ, ਪੈਸੇ ਕਮਾ ਲਓ, ਤਾਂ ਉਹ ਕਿਤੇ ਨਾ ਕਿਤੇ ਉਸ ਆਤਮਾ ਦੇ ਨਾਲ, ਉਸ ਵਿਅਕਤੀ ਦੇ ਨਾਲ, ਉਸ ਸ਼ਖਸੀਅਤ ਦੇ ਨਾਲ ਜਿਹੜਾ ਹੈਗਾ ਬੇਇਨਸਾਫੀ ਹੈਗੀ ਆ। ਪੈਸਾ ਕਮਾਉਣ ਲਈ ਨਹੀਂ ਕੰਮ ਹੋਣਾ ਚਾਹੀਦਾ। ਮੈਂ ਕਦੀ ਵੀ ਅੱਜ ਤੱਕ ਉੱਨੀ ਸੌ ਬਿਆਸੀ ਤੋਂ ਲੈ ਕੇ ਅੱਜ ਤੱਕ ਮੈਂ ਕਦੀ ਉਹਨਾਂ ਦੇ ਨਾਂ ਦੀ ਵਰਤੋਂ ਨਹੀਂ ਕੀਤੀ। ਤਾਂ ਕਿ ਉਹਨਾਂ ਦਾ ਜ਼ਿਕਰ ਮੈਂ ਕਰਦਾ ਹੁੰਦਾ ਕਿ ਮੈਂ ਉਹਨਾਂ ਦਾ ਸ਼ਾਗਿਰਦ ਹਾਂ, ਪਰ ਮੈਂ ਕਦੀ ਵੀ ਇਸ ਤਰ੍ਹਾਂ ਦੀਆਂ ਉਹ ਗੱਲਾਂ ਨਹੀਂ, ਊਲ ਜਲੂਲ ਗੱਲਾਂ ਕਰਕੇ ਮੈਂ ਪ੍ਰਸਿੱਧੀ ਪ੍ਰਾਪਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਜਿਹੜੀ ਉਹਨਾਂ ਦੇ ਨੇੜਲੇ ਸਾਥੀ ਜਿਹੜੇ ਆ, ਉਹ ਹਰ ਇੱਕ ਬੰਦਾ ਇਹ ਸੋ ਕਹਿੰਦਾ ਕਿ ਵੀ ਮੈਂ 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 ਨਹੀਂ, ਉਹ ਇੱਕ ਹੀ ਬੰਦਾ ਸੀਗਾ ਚਮਕੀਲਾ, ਅਤੇ ਉਹਨੇ ਆਪਣਾ ਸਾਰਾ ਜੋ ਕੀਤਾ ਉਹਦੇ ਨਾਂ ਦੇ ਉੱਤੇ ਲੋਕ ਉਦੋਂ ਵੀ ਨਾਂ ਕਮਾ ਗਏ, ਪੈਸਾ ਕਮਾ ਗਏ, ਅਤੇ ਅੱਜ ਵੀ ਉਹਨਾਂ ਦੇ ਨਾਂ ਦੇ ਉੱਤੇ ਜਿਹੜਾ ਹੈਗਾ ਪੈਸਾ ਕਮਾਇਆ ਜਾ ਰਿਹਾ ਹੈਗਾ, ਨਾਂ ਕਮਾਇਆ ਜਾ ਰਿਹਾ ਹੈਗਾ, ਅਤੇ ਮਰਦੇ ਨੂੰ ਦੇ ਬੰਦੇ ਦੇ ਵਿੱਚ ਜਾਨ ਪੈ ਜਾਣ ਦਾ ਜਿਹੜਾ ਨਾਂ ਹੈਗਾ ਅਮਰ ਸਿੰਘ ਚਮਕੀਲਾ। ਤਾਂ ਉਹਨਾਂ ਦੇ ਲਈ ਮੈਂ ਬਹੁਤ ਸਾਰੀਆਂ ਗੱਲਾਂ ਲੈ ਕੇ ਆਉਣੀਆਂ ਨੇ, ਤਾਂ ਤੁਸੀਂ ਜੁੜੇ ਰਹੋ ਮੇਰੇ ਨਾਲ। ਮਿਲਾਂਗਾ ਤੁਹਾਡੇ ਨਾਲ ਅਗਲੀ ਜਾਣਕਾਰੀ ਦੇ ਨਾਲ, ਅਗਲੀ ਗੱਲਬਾਤ ਦੇ ਨਾਲ। ਬਸ ਅਜੇ ਮੈਂ ਸ਼ੁਰੂਆਤ ਕੀਤੀ ਹੈ, ਸਿਰਫ ਤੁਹਾਨੂੰ ਇਹ ਜਿਹੜੀ ਮੇਰੀ ਵੀਡੀਓ ਹੈ ਇੱਕ ਇਨਫੋਰਮੇਸ਼ਨ ਵਾਂਗੂ ਹੈ ਕਿ ਵੀ ਤੁਹਾਨੂੰ ਇਹ ਮੈਂ ਇੱਕ ਸੂਚਨਾ ਦੇ ਦਿੱਤੀ ਹੈ ਕਿ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਉੱਤੇ ਕੰਮ ਕਰ ਰਿਹਾ, ਉਹਨਾਂ ਦੀਆਂ ਬਹੁਤ ਸਾਰੀਆਂ ਘਟਨਾਵਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ। ਤਾਂ ਇਹ ਵੀ ਮੇਰੇ ਆਪਣਾ ਨਹੀਂ ਸੀ, ਮੇਰੇ ਕੁਛ ਦੋਸਤ ਨੇ ਜਿਹੜੇ ਉਹ ਬਾਰ-ਬਾਰ ਮੈਨੂੰ ਇਸ ਗੱਲ 'ਤੇ ਕਹਿੰਦੇ ਕਿ ਵੀ ਸੰਗੀਲੇ, ਜੇ ਤੇਰੇ ਕੋਲ ਇੰਨੀਆਂ ਗੱਲਾਂ ਦਾ ਹੈਗਾ, ਇਹ ਜਵਾਬ ਹੈਗਾ, ਇਹ ਗੱਲਾਂ ਹੈਗੀਆਂ ਨੇ, ਤਾਂ ਤੂੰ ਕਿਉਂ ਨਹੀਂ ਸਾਂਝੀਆਂ ਕਰਦਾ? ਕਿਉਂਕਿ ਮੇਰੇ ਕੋਲ ਕੀ ਆ ਕਿ ਮੈਂ ਕਿਤਾਬਾਂ, ਜਿਸ ਤਰ੍ਹਾਂ ਮੈਨੂੰ ਇੱਕ ਮੇਰੇ ਦੋਸਤ ਹੈਗੇ, ਉਹਨਾਂ ਨੇ ਕਿਹਾ ਵੀ ਕਿਤਾਬ ਲਿਖੋ, ਤਾਂ ਮੈਂ ਕਿਹਾ ਯਾਰ ਕੋਈ ਤੁਕ ਨਹੀਂ ਹੈ। ਜਿਹੜੀ ਇਹ ਮੈਂ ਗੱਲ ਕਰ ਰਿਹਾ, ਤਾਂ ਬਹੁਤ ਸਾਰੇ ਸਿਰਫਿਰੇ ਲੋਕ ਹੁੰਦੇ ਆ, ਬੇਵਕੂਫ ਲੋਕ ਜਿਹੜੇ ਹੁੰਦੇ ਆ, ਉਹਨਾਂ ਦਾ ਪਤਾ ਨਹੀਂ ਉਹ ਕਿੱਥੋਂ ਜਾ ਕੇ ਗੱਲ ਕਰ ਦੇਣ ਕਿ ਵੀ ਯਾਰ ਇਹ ਹੁਣ ਇੱਕ ਹੋਰ ਫੇਮ ਭਾਲਦਾ ਬੰਦਾ ਆ ਗਿਆ। ਮੈਂ ਪਿਛਲੇ ਦਿਨਾਂ ਦੇ ਵਿੱਚ ਮੇਰੇ ਕੋਲ ਮੇਰੇ ਇੱਕ ਦੋ ਬੰਦਿਆਂ ਨੇ ਇੰਟਰਵਿਊ ਕੀਤੀਆਂ, ਤਾਂ ਉਹਦੇ ਨੀਚੇ ਜਦੋਂ ਕਮੈਂਟ ਸੈਕਸ਼ਨ ਦੇਖਿਆ ਤਾਂ ਮੈਨੂੰ ਬੜਾ ਦੁੱਖ ਹੋਇਆ ਕਿ ਵੀ ਯਾਰ ਇਹ ਜਿਹੜੇ ਬੰਦੇ ਜੰਮੇ ਹੀ ਕੱਲ੍ਹ ਹੈ, ਉਹ ਸਾਡੇ ਬਾਰੇ ਇਹ ਗੱਲ ਕਰ ਰਹੇ ਕਿ ਫੇਮ ਭਾਲਦੇ। ਤਾਂ ਵੀਰੇ ਮੈਨੂੰ ਕਿਸੇ ਦੇ ਫੇਮ ਦੀ ਲੋੜ ਨਹੀਂ ਹੈ, ਕਿਸੇ ਦੇ ਉਸ ਚੀਜ਼ ਦੀ ਲੋੜ ਨਹੀਂ ਹੈ। ਹਾਂ, ਜਿੰਨੀ ਕੁ ਮੈਂ ਜਾਣਕਾਰੀ ਰੱਖਦਾ, ਜਿੰਨਾ ਕੁ ਮੈਂ ਆਪਦੀ ਕਾਬਲੀਅਤ ਰੱਖਦਾ, ਮੈਂ ਉਨਾ ਕੁ ਗੱਲ ਕਰਾਂਗਾ। ਤਾਂ ਤੁਸੀਂ ਮੇਰੀ ਜੇਕਰ ਮੈਂ ਇਸ ਗੱਲ ਦਾ ਕਿਸੇ ਨੂੰ ਪਿੰਚ ਹੋਵੇ ਨਾ ਤਾਂ ਮੈਨੂੰ ਕੋਈ ਦੁੱਖ ਨਹੀਂ ਹੈਗਾ, ਕਿਉਂਕਿ ਇਹ ਜੋ ਸੱਚ ਹੈਗਾ ਉਹ ਤਾਂ ਮੈਂ ਕਹਿ ਹੀ ਦੇਣਾ ਹੁੰਦਾ, ਉਹ ਮੈਂ ਕਹਿਣਾ ਹੀ ਕਹਿਣਾ ਹੈਗਾ। ਤਾਂ ਜਿਹੜੇ ਸਿਰ ਫਿਰੇ ਲੋਕ ਨੇ ਉਹ ਕਿਰਪਾ ਕਰਕੇ ਮੇਰੇ ਵੀਡੀਓ ਨੂੰ ਕਦੀ ਵੀ ਨਾ ਵੇਖਣ। ਜਿਨ੍ਹਾਂ ਨੂੰ ਇਸ ਚੀਜ਼ ਦਾ ਰਹਿੰਦਾ ਹੈਗਾ ਉਹ ਮੇਰੇ ਵੀਡੀਓ ਨੂੰ ਕਦੀ ਨਾ ਦੇਖਣ, ਕਿਉਂਕਿ ਉਹ ਇੱਕ ਪਾਸੜ ਲੋਕ ਨੇ। ਤਾਂ ਇੱਕ ਪਾਸੜ ਸੋਚ ਵਾਲੇ ਬੰਦੇ ਆ ਜਿਹੜੇ, ਉਹ ਕਦੇ ਵੀ ਕਿਸੇ ਦੀ ਵੀਡੀਓ ਨਾ ਦੇਖਿਆ ਕਰੋ। ਜੇਕਰ ਇੱਕ ਪਾਸੜ ਸੋਚ ਵਾਲੇ ਬੰਦੇ ਆ, ਜਦੋਂ ਵੀ ਤੁਸੀਂ ਕਿਸੇ ਚੀਜ਼ ਦੀ ਗੱਲ ਕਰਨੀ ਹੁੰਦੀ ਆ ਤਾਂ ਤੁਸੀਂ ਦੋਨੋਂ ਪੱਖ ਜਿਹੜੇ ਹੈਗੇ ਉਹ ਸੁਣਿਆ ਤੇ ਵੇਖਿਆ ਕਰੋ। ਤਾਂ ਅੱਜ ਮੈਂ ਜਿਹੜਾ ਹੈਗਾ ਇਹ ਸਿਰਫ ਬਹੁਤ ਦਿਨਾਂ ਤੋਂ ਮੇਰੇ ਅੰਦਰ ਹੈਗਾ ਸੀਗਾ, ਤਾਂ ਉਦੋਂ ਫਿਲਮ ਚੱਲ ਰਹੀ ਸੀਗੀ, ਤਾਂ ਮੈਂ ਕਿਹਾ ਯਾਰ ਜੇ ਮੈਂ ਹੁਣ ਇਹ ਕੰਮ ਕਰਾਂਗਾ ਤਾਂ ਸਾਰੇ ਕਹਿਣਗੇ ਵੀ ਯਾਰ ਹੁਣ ਇਹ ਤਪਦੇ ਤੰਦੂਰ 'ਤੇ ਦੋ ਰੋਟੀਆਂ ਲਾਉਣ ਦੀ ਕੋਸ਼ਿਸ਼ ਕਰ ਰਿਹਾ ਹੈਗਾ, ਐਸਾ ਕੁਛ ਨਹੀਂ ਹੈਗਾ। ਤਾਂ ਹੁਣ ਮੈਨੂੰ ਲੱਗਿਆ ਕਿ ਯਾਰ ਚਲੋ ਮੈਂ ਗੱਲ ਕਰਦਾ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਉਹ ਸਟੂਡੀਓ ਦੇ ਜਿਹੜੇ ਓਨਰ ਨੇ ਉਹ ਆਪ ਦੁਨੀਆ 'ਚ ਨਹੀਂ ਰਹੇ, ਉਹਨਾਂ ਨਾਲ ਮੈਂ ਗੱਲ ਕੀਤੀ ਸੀ ਪਿਛਲੇ ਦਿਨਾਂ ਦੇ ਵਿੱਚ, ਤਾਂ ਮੈਂ ਉਹਨਾਂ ਨੂੰ ਵੀ ਮਿਲ ਮਿਲਾਂਗਾ। ਉਹ ਜਿਹੜਾ ਸਟੂਡੀਓ ਜਿੱਥੇ ਉਹਨਾਂ ਦੀ ਬੀਬਾ ਅਮਰਜੋਤ ਦੇ ਨਾਲ ਪਹਿਲੀ ਰਿਕਾਰਡਿੰਗ ਹੋਈ ਆ, ਤਾਂ ਉਹ ਅੱਜ ਢਹਿ ਢੇਰੀ ਕਰਕੇ ਉਹਨਾਂ ਨੇ ਕਿਤੇ ਨੇੜੇ ਹੀ ਹੋਰ ਉਹਨਾਂ ਨੇ ਸਟੂਡੀਓ ਬਣਾ ਲਿਆ, ਤੇ ਮੈਂ ਉਹਨਾਂ ਨਾਲ ਵੀ ਮਿਲਾਂਗਾ, ਮਿਲਵਾਵਾਂਗਾ ਤੁਹਾਨੂੰ। ਮੈਂ ਤਾਂ ਮਿਲਿਆ ਹੋਇਆ, ਤਾਂ ਮੈਂ ਤੁਹਾਨੂੰ ਮਿਲਵਾਵਾਂਗਾ। ਤਾਂ ਬਣੇ ਰਹੋ ਮੇਰੇ ਨਾਲ ਤੁਸੀਂ ਸੱਚੋ ਸੱਚ ਜਾਣਨ ਦੇ ਲਈ। ਤਾਂ ਬਹੁਤ ਬਹੁਤ ਧੰਨਵਾਦ ਦੋਸਤੋ, ਮਿਲਾਂਗਾ ਫਿਰ ਤੁਹਾਨੂੰ ਨਵੀਂ ਗੱਲਬਾਤ ਦੇ ਨਾਲ, ਨਵੇਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।